ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਇਲੈਕਸ਼ਨ ਦੇ ਮੱਦੇਨਜ਼ਰ ਪ੍ਰਸ਼ਾਸਨ ਵੱਲੋਂ ਤੀਹ ਤਰੀਕ ਸ਼ਾਮ ਪੰਜ ਵਜੇ ਤੋਂ ਇੱਕ ਤਰੀਕ ਸ਼ਾਮ ਸੱਤ ਵਜੇ ਤੱਕ ਠੇਕੇ ਬੰਦ ਕੀਤੇ ਗਏ ਸਨ, ਪਰ ਇਹਨਾਂ ਤਿੰਨ ਤਰੀਕਾਂ ਦੇ ਅੰਦਰ ਹੀ ਕੁਝ ਪਿੱਕੜਾਂ ਵੱਲੋਂ gharshankar ਪਦਰਾਣੇ ਵਿਖੇ ਅਜਿਹਾ ਕਾਂਡ ਕੀਤਾ ਗਿਆ ਹੈ ਕਿ ਸਾਰੇ ਹੱਕੇ ਬੱਕੇ ਰਹਿ ਗਏ ਹਨ। ਦੱਸ ਦਈਏ ਕਿ ਪ੍ਰਸ਼ਾਸਨ ਦੀ ਚੱਪੇ ਚੱਪੇ ਤੇ ਨਿਗਾਹ ਤਾਂ ਸੀ, ਪਰ ਜਿਨ੍ਹਾਂ ਨੂੰ ਕਹਿੰਦੇ ਕਿ ਦਾਰੂ ਵਾਲੇ ਕੀੜੇ ਤੰਗ ਕਰਦੇ ਹਨ, ਉਹ ਫਿਰ ਕੀੜੇ ਸ਼ਾਂਤ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਹਨ। ਤਸਵੀਰਾਂ ਤੁਹਾਨੂੰ ਪਦਰਾਣੇ ਤੋਂ ਦਿਖਾ ਰਹੇ ਹਾਂ, ਜਿੱਥੇ ਸ਼ਰਾਬੀਆਂ ਵੱਲੋਂ ਠੇਕੇ ਦੀ ਕੰਧ ਪਾੜ ਕੇ ਵੱਡਾ ਹੋਲ ਕੱਢ ਕੇ ਦੱਸਿਆ ਜਾ ਰਿਹਾ ਕਿ ਸ਼ਰਾਬ ਦੀਆਂ ਪੇਟੀਆਂ ਚੋਰੀ ਕੀਤੀਆਂ ਗਈਆਂ ਹਨ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਵੱਲੋਂ ਮੌਕੇ ਦੀਆਂ ਤਸਵੀਰਾਂ ਲਈਆਂ ਜਾਂਦੀਆਂ ਹਨ, ਪਰ ਚੋਰੀ ਰਾਤ ਵੇਲੇ ਹੋਈ ਹੈ ਕਿ ਚੋਰੀ ਦਿਨ ਵੇਲੇ ਹੋਈ ਹੈ, ਇਹ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਬਾਅਦ ਹੀ ਪਤਾ ਲੱਗੇਗਾ। ਠੇਕਾ ਮਾਲਕ ਦਾ ਇਹ ਵੀ ਕਹਿਣਾ ਹੈ ਕਿ ਠੇਕੇ ਬਾਹਰੋਂ ਸੀਲ ਕਰ ਦਿੱਤੇ ਗਏ ਸਨ, ਜਿਸ ਦੇ ਕਰਕੇ ਕੋਈ ਵੀ ਕਰਿੰਦਾ ਠੇਕੇ ਦੇ ਅੰਦਰ ਨਹੀਂ ਸੀ। ਲੇਕਿਨ ਇੱਕ ਗੱਲ ਤਾਂ ਸਪਸ਼ਟ ਹੈ ਕਿ ਜਿਨ੍ਹਾਂ ਨੂੰ ਤਲਬ ਸਤਾਉਂਦੀ ਹੈ, ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਹਨ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿਹੜੇ ਸ਼ਰਾਬੀ ਹੁੰਦੇ ਹਨ, ਸ਼ਾਮ ਨੂੰ ਉਹਨਾਂ ਅੰਦਰ ਜਦ ਕੀੜੇ ਮੁਰਦਾਬਾਦ ਮੁਰਦਾਬਾਦ ਕਰਦੇ ਹਨ ਤਾਂ ਉਹਨਾਂ ਤੋਂ ਜਿੰਦਾਬਾਦ ਕਹਾਉਣ ਦੇ ਚੱਕਰ ਵਿੱਚ ਸ਼ਰਾਬੀ ਕੁਝ ਵੀ ਕਰ ਜਾਂਦੇ ਹਨ। ਅਸਲ 'ਚ ਸਾਰਾ ਰੌਲਾ ਹੈ ਤਾਂ ਜਿੰਦਾਬਾਦ ਦਾ ਹੀ। ਖੈਰ, ਆਮ ਜਨਤਾ ਦਾ ਸਵਾਲ ਤਾਂ ਇਹੀ ਹੈ ਕਿ ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਜੇ ਚੋਰਾਂ ਦੇ ਮੂੰਹ ਇੰਨੇ ਖੁੱਲ੍ਹੇ ਹਨ, ਤਾਂ ਜਦੋਂ ਸਖਤੀ ਨਹੀਂ ਹੋਵੇਗੀ ਉਦੋਂ ਤਾਂ ਆਮ ਬੰਦੇ ਦਾ ਬਹੁਤ ਔਖਾ। ਅਸੀਂ ਵੀ ਸੋਚਿਆ ਸੀ ਕਿ ਇੱਕ ਤਰੀਕ ਨੂੰ ਸ਼ਾਮੀ ਸੱਤ ਵਜੇ ਠੇਕੇ ਦੇ ਬਾਹਰ ਲਾਈਨਾਂ ਦਿਖਾਵਾਂਗੇ ਕਿ ਕਿੰਨੀਆਂ ਲੱਗੀਆਂ, ਲੇਕਿਨ ਆਹ ਕਾਂਡ ਦੀਆਂ ਤਸਵੀਰਾਂ ਦੇਖ ਕੇ ਤਾਂ ਅਸੀਂ ਵੀ ਹੈਰਾਨ ਰਹਿ ਗਏ ਹਾਂ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਤਾਂ ਕਿ ਜੀ ਇਹ ਆਪਣੇ ਇਲੈਕਸ਼ਨ ਦੇ ਕਰਕੇ ਨਾ ਠੇਕੇ ਸਰਕਾਰ ਵੱਲੋਂ ਬੰਦ ਸੀਗੇ ਤੇ ਉਹਦੇ ਰਾਤ ਨੂੰ ਮਤਲਬ ਕਿ ਠੇਕਾ ਜਿਹੜਾ ਇਹ ਭੰਨ ਦਿੱਤਾ ਗਿਆ। ਸਵੇਰੇ ਸਾਨੂੰ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਇੱਦਾਂ ਕੰਧ ਪਾੜੀ, ਉਹ ਤਾਂ ਆ ਕੇ ਦੇਖਿਆ ਤੇ ਸਾਡਾ ਨੁਕਸਾਨ ਕੀਤਾ ਹੋਇਆ ਤੇ ਜੋ ਕੁਛ ਆ ਸਾਡੇ ਸਾਹਮਣੇ ਹੀ ਹੈ।
ਜਿਹੜੇ ਅਹ, ਕੋਈ ਰਹਿੰਦਾ ਨਹੀਂ ਸੀ ਵਿਅਕਤੀ ਇੱਥੇ?
ਸੇਲਮੈਨ ਰਹਿੰਦੇ ਸੀਗੇ ਠੇਕੇ ਜਿੱਦਾਂ ਬੰਦ ਹੁੰਦੇ, ਉਹ ਗਿਆ ਸੀਗਾ। ਸੀਲਾਂ ਲਾਈਆਂ ਸੀ ਠੇਕੇ ਦੁਕਾਨ ਨੂੰ, ਸੀਲਾਂ ਲੱਗੀਆਂ ਹੋਣ ਕਰਕੇ ਫਿਰ ਸੇਲਮੈਨ ਅੰਦਰ ਨਹੀਂ ਰੱਖ ਸਕਦੇ ਸੀਗੇ। ਜਦੋਂ ਸਵੇਰੇ ਚੈੱਕ ਕਰਨ ਆਏ ਤਾਂ ਉਸ ਟਾਈਮ ਤੇ ਕੰਧ ਪਾੜੀ ਉਹ ਦੇਖੀ, ਨੁਕਸਾਨ ਹੋਇਆ ਦੇਖਿਆ।
ਉਸ ਕੋਈ ਪੁਲਿਸ ਨੂੰ ਵੀ ਫੋਨ?
ਹਾਂਜੀ, ਪੁਲਿਸ ਨੂੰ ਕਾ- ਅਹ ਫੋਨ ਕੀਤਾ ਜੀ, ਆ ਰਹੀ ਆ। ਬਾਕੀ ਦੇਖ ਲਓ ਜੋ ਕਾਰਵਾਈ ਹੈ ਉਹ ਕਰਨ ਕਰੂਗੀ ਪੁਲਿਸ ਜੀ।
ਮੈਂ ਸਬ ਇੰਸਪੈਕਟਰ ਗੁਰਮੀਤ ਰਾਮ, ਥਾਣਾ gharshankar. ਇਹ ਮੈਨੂੰ ਮੈਸੇਜ ਮਿਲਿਆ ਸੀ ਕਿ ਪਧਰਾਣੇ ਪਿੰਡ ਠੇਕੇ ਤੇ ਚੋਰੀ ਹੋਈ ਹੈ। ਜਿਹੜਾ ਮੈਂ ਮੌਕਾ ਆ ਕੇ ਦੇਖਿਆ ਆ, ਜਿਹੜਾ ਮੌਕੇ ਤੇ ਚਾਰ ਇੰਚੀ ਦਾ ਜੋ ਪਰਦਾ ਇੱਕ ਸਾਈਡ ਤੇ ਕੀਤਾ ਹੋਇਆ ਸੀ, ਪਲਾਸਟਰ ਵੀ ਨਹੀਂ ਹੋਇਆ, ਤੇ ਆ ਕੇ ਦੇਖਿਆ ਅੰਦਰ ਚੋਰੀ ਹੋਈ ਜਾਪਦੀ ਆ। ਜਿਹੜਾ ਹੁਣ ਦੇਖਦੇ ਆ, ਇਹ ਕੰਗਾ- ਕੈਮਰੇ ਖੰਗਾਲੇ ਜਾ ਰਹੇ ਆ, ਜਿਹੜੇ ਕੋਈ ਮੌਕੇ ਦੀ ਕਾਰਵਾਈ ਹੋਈਗੀ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਠੇਕੇ ਬੰਦ ਸੀ ਤਿੰਨ?
ਹਾਂ, ਤਿੰਨ ਦਿਨ ਵਾਸਤੇ ਠੇਕੇ ਬੰਦ ਸੀਗੇ। ਹਾਂਜੀ।
ਇਹ ਕਿੰਨਾ ਕੁ ਨੁਕਸਾਨ ਸਰ ਲੱਗਦਾ?
ਇਹ ਤਾਂ ਹੁਣ ਅੰਦਰੋਂ ਕਹਿੰਦੇ ਚੈੱਕ ਨਹੀਂ ਕੀਤਾ, ਜੇ ਅੰਦਰੋਂ ਚੈੱਕ ਹੋਊਗਾ ਤਾਂ ਫਿਰ ਪਤਾ ਲੱਗਣਾ ਹੈ। ਹਾਂਜੀ ਹਾਂਜੀ।